ਹਾਂਜੀ।
ਬਾਜ਼ਾਰ ਨੂੰ ਸਮਰਥਨ ਤੁਸੀਂ ਦਿੱਤਾ ਸੀਗਾ, ਦੁਕਾਨਾਂ ਸਾਰੀਆਂ ਬੰਦ ਹੈ, ਕੀ ਕਹਿਣਾ ਚਾਹੁੰਦੇ?
ਹਾਂਜੀ, ਦੁਕਾਨਾਂ ਸਾਰੇ ਸਦਰ ਬਾਜ਼ਾਰਾਂ ਨੇ ਤਕਰੀਬਨ ਬੰਦ ਰੱਖੀਆਂ ਨੇ। ਅਸੀਂ ਦੁਕਾਨਦਾਰਾਂ ਦਾ ਵੀ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਕਿਸਾਨ ਯੂਨੀਅਨ ਦੇ ਵਿੱਚ ਪੂਰਾ ਸਮਰਥਨ ਦਿੱਤਾ ਜੀ।
हाँ जी।
बीरबल।
तो यहाँ पर क्या दिक्कतें आ रही है सर?
यहाँ दिक्कत है जी, जिम्मेदार को खज्जल कर रहे हैं, जिम्मेदार अपने धरने पे बैठ रहे हैं। दुनिया खराब हो रही है। बस स्टैंड देखो, अभी यह सवारी देख लो कितनी फिर रही है। हम बहुत खज्जल खुआर हो रहे हैं और सरकार इनका कुछ कर नहीं रही।
तो आप जाना कहाँ है?
हमने जाना है बठिंडा।
तो कितनी देर से यहाँ पर बैठे हो?
सुबह से बैठे हैं जी। कोई इंतजाम नहीं, कोई लंगर पानी नहीं, कुछ नहीं, छुट्टी, दुखी हो रहे हैं।
हाँ जी।
यानी।
कहाँ के निवासी हो?
फाजिल्का।
क्या दिक्कतें आ रही है आपको?
दिक्कतें आ रही, सुबह 8 बजे का बैठा हूँ, कोई बस ही नहीं मिल रही। कोई बस मिलती तो चले जाते, परेशान हो रहे हैं, अब क्या करें। यहाँ पे कोई व्यवस्था भी नहीं है, कोई लंगर पानी की, फिर क्या करें, दिक्कत बहुत आ रही है।
अच्छा, तो इधर किस लिए आए थे आप?
सिस्टर के पास आए थे इधर। वैसे जाने को तो घर भी जा सकते हैं, वैसे फिर आपको शर्मिंदा आती है, फिर अपना साधन मिल जाता है तो आपके घर चले जाते हैं।
ਹਾਂਜੀ, ਮੈਂ ਅਨੂਪ ਸਿੰਘ ਔਲਖ, ਅਬੋਹਰ ਦਾ ਵਾਸੀ ਕੰਧ ਵਾਲਾ ਰੋਡ, ਢਾਣੀ ਬਸ਼ੇਸ਼ਰਨਾਥ।
ਜੀ। ਜੀ, ਤੇ ਅਜੇ ਰੇਲਵੇ ਸਟੇਸ਼ਨ ਪਹੁੰਚੇ ਹੋ, ਕਿਸ ਵਾਸਤੇ ਪਹੁੰਚੇ?
ਅਸੀਂ ਜੀ ਪਹਿਲਾਂ ਗਏ ਬੱਸ ਸਟੈਂਡ, ਬੱਸਾਂ ਬੰਦ ਨੇ, ਉੱਥੋਂ ਵਾਪਸ ਰੇਲਵੇ ਸਟੇਸ਼ਨ ਆਏ ਹਾਂ। ਇੱਥੋਂ ਹੁਣ ਬੇਟੀ ਨੂੰ ਇੱਥੋਂ ਰੇਲ 11 ਵਜੇ ਜਾਣੀ ਆ, ਉੱਥੇ ਚੜਾਵਾਂਗੇ ਤੇ ਉਹ ਆਪਦੇ ਫਾਜ਼ਿਲਕਾ ਪਹੁੰਚ ਜਾਣਗੇ। ਅਸੀਂ ਸਰਕਾਰ ਤੋਂ ਅਪੀਲ ਕਰਦੇ ਹਾਂ ਕਿ ਜੋ ਸਰਕਾਰ ਦੀਆਂ ਮੰਗਾਂ ਨੇ ਕਿਸਾਨਾਂ ਦੀਆਂ, ਉਹ ਮੰਨਣ ਤੇ ਲੋਕ ਜੋ ਨੇ ਤੰਗ ਪਰੇਸ਼ਾਨ ਹੋ ਰਿਹਾ ਗੱਡੀਆਂ ਤੋਂ, ਬੱਸਾਂ ਤੋਂ, ਉਹਨਾਂ ਨੂੰ ਕੋਈ ਸਹੂਲਤ ਮਿਲ ਸਕੇ। ਜੋ ਸਾਡੀਆਂ ਮੰਗਾਂ ਬਕਾਇਆ ਰਹਿ ਗਈਆਂ ਨੇ, ਉਹਨਾਂ ਮੰਗਾਂ ਨੂੰ ਮੰਨੇ।
शंकर भारती। मैं बिहार का निवासी हूँ। मैं जाने वाले हैं लंबी, वहाँ पे खन्नाली के काम करते हैं। बिहार से आए हैं।
कहाँ से आए हो?
बिहार से।
तो क्या दिक्कत आ रही है आपको?
दिक्कत यही, गाड़ी जो नहीं है, कल से बैठे हुए हैं।
कल कितने बजे आए थे?
कल शाम में आए थे।
रेलगाड़ी से आए थे?
हाँ, भटिंडा से यहाँ आए।
अच्छा।
तो फिर क्या परेशानी हो रही है?
जाना कहाँ है?
गाड़ी है ही नहीं अभी।
जाना कहाँ है?
जाना लंबी।
ਕੇ ਨਾਮ ਕੀ ਹੈ ਮਾਤਾ?
ਜੇਤਾਂ ਦੇ।
ਕਠਾ ਕੇ ਵਾਸੀ ਹੋ?
ਡੰਗਰ ਖੜੇ।
तो फिर ਅਬੋਹਰ ਰੇਲਵੇ ਸਟੇਸ਼ਨ ਪਹੁੰਚੇ ਹੋ, ਕੀ ਕਾਰਨ ਪਹੁੰਚੇ ਹੋ?
ਮਜਬੂਰੀ ਕਾਰਨ ਪਹੁੰਚੇ। ਬੱਸਾਂ ਨਹੀਂ ਮਿਲ ਰਹੀਆਂ ਤੇ ਗੰਗਾਨਗਰ ਜਾਣਾ, ਜ਼ਰੂਰੀ ਕੰਮ ਹੈ।
ਗੰਗਾਨਗਰ ਜਾ ਰਹੇ ਹੋ। ਅੱਛਾ। ਤੇ ਫਿਰ ਇੱਥੇ ਰਾਹਤ ਮਿਲੀ ਹੈ ਤੁਹਾਨੂੰ?
ਨਾ, ਕੁਛ ਨਹੀਂ ਮਿਲਿਆ, ਸਾਧਨ ਨਹੀਂ ਮਿਲਿਆ ਕੋਈ।
ਅਸੀਂ ਡੰਗਰ ਖੜੇ ਹਾਂ।
ਕੀ ਨਾਮ ਕੀ ਹੈ ਤੁਹਾਡਾ?
ਪ੍ਰਵੀਨ ਕੁਮਾਰ ਜੀ।
ਅੱਛਾ, ਰੇਲਵੇ ਟਰੈਕ ਤੇ ਪਹੁੰਚੇ ਹੋ, ਕਿਸ ਕਾਰਨ ਪਹੁੰਚੇ ਹੋ ਜੀ?
ਅਸੀਂ ਜੀ ਬੱਸਾਂ ਨਹੀਂ ਮਿਲ ਰਹੀਆਂ, ਤਾਂ ਕਰਕੇ ਪਹੁੰਚੇ।
ਤੇ ਜਾ ਕਿੱਥੇ ਰਹੇ ਹੋ ਹੁਣ?
ਗੰਗਾ ਨਗਰ ਜਾ ਰਹੇ ਹਾਂ।
ਕਿੰਨੀ ਕੁ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ?
ਪਰੇਸ਼ਾਨੀ ਦਾ ਸਾਹਮਣਾ ਤਾਂ ਕਰਨਾ ਹੀ ਪਿਆ ਜੀ, ਕਿਉਂਕਿ ਸਵੇਰੇ ਦੇ ਅਸੀਂ ਪਰੇਸ਼ਾਨ ਹੁੰਦੇ ਪਏ ਹਾਂ ਜੀ। ਹੁਣ 10 ਵਜੇ ਦੀ ਟ੍ਰੇਨ ਸੀ, ਉਹ ਵੀ ਕੈਂਸਲ ਹੋ ਗਈ ਤੇ ਹੁਣ ਅਸੀਂ 1 ਵਜੇ ਮਿਲੂਗੀ ਜੀ ਸਾਨੂੰ।
ਹਮੇਸ਼ਾ ਵਪਾਰੀਆਂ ਦੀ ਤੇ ਕਿਸਾਨਾਂ ਦੀ ਆਪਸ ਵਿੱਚ ਭਾਈਚਾਰਕ ਸਾਂਝ ਰਹੀ ਹੈ, ਕਿਉਂਕਿ ਵਪਾਰੀ ਕਿਸਾਨ ਬਗੈਰ ਅਧੂਰਾ ਹੈ ਤੇ ਕਿਸਾਨ ਵਪਾਰੀ ਬਗੈਰ ਅਧੂਰਾ ਹੈ। ਤੇ ਜੋ ਕਿਸਾਨਾਂ ਦੀ ਇਹ ਕਾਲ ਸੀ ਭਾਰਤ ਬੰਦ ਦੀ, ਤੇ ਉਸ ਵਿੱਚ ਸਦਰ ਬਾਜ਼ਾਰ ਦੇ ਸਾਡੇ ਪ੍ਰਧਾਨ ਮਦਨ ਲਾਲ ਜੀ ਲੋਢਾ ਨੇ ਜੋ ਫੈਸਲਾ ਲਿਆ ਸੀ, ਸਾਰੇ ਬਾਜ਼ਾਰ ਨੇ ਉਸ ਤੇ ਫੁੱਲ ਚੜਾਉਂਦੇ ਹੋਏ, ਕਿਸਾਨਾਂ ਦਾ ਸਾਥ ਦਿੰਦੇ ਹੋਏ ਅੱਜ ਲਗਭਗ ਸਾਡਾ ਸਦਰ ਬਾਜ਼ਾਰ ਲਗਭਗ ਸਾਰਾ ਬੰਦ ਹੈ। ਤੇ ਅਸੀਂ ਚਾਹੁੰਦੇ ਹਾਂ ਕਿ ਕਿਸਾਨਾਂ ਦੇ ਵੀ ਜੋ ਜ਼ਰੂਰੀ ਮਸਲੇ ਨੇ, ਉਹ ਸਰਕਾਰ ਜਿਸ ਤਰ੍ਹਾਂ ਵੀ ਹੈ ਜਲਦੀ ਤੋਂ ਜਲਦੀ ਹੱਲ ਕਰੇ, ਤਾਂ ਕਿ ਇਹ ਵਪਾਰਿਕ ਸਾਂਝ ਤੇ ਕਿਸਾਨਾਂ ਦੀ ਆਪਸ ਵਿੱਚ ਸਾਂਝ ਸਾਡੀ ਬਣੀ ਰਵੇ। ਸਾਡੀ ਸਰਕਾਰ ਤੋਂ ਵੀ ਇਹ ਮੰਗ ਹੈ ਕਿ ਇਹਨੂੰ ਸ਼ਾਂਤੀਪੂਰਵਕ ਢੰਗ ਨਾਲ ਜੋ ਉਹਨਾਂ ਦੀ ਜਾਇਜ਼ ਮੰਗਾਂ ਨੇ, ਉਸ ਨੂੰ ਜਲਦੀ ਪੂਰਾ ਕੀਤਾ ਜਾਏ।
ਕੀ ਨਾਮ ਕੀ ਹੈ ਬਾਈ, ਕਿੱਥੋਂ ਆਏ ਹੋ, ਕਿਹੜਾ?
ਸਿੰਘ ਜੀ।
ਕਿੱਥੋਂ ਦੇ ਹੋ?
ਮੁਕਤਸਰ, ਸ੍ਰੀ ਮੁਕਤਸਰ ਸਾਹਿਬ।
ਅੱਛਾ, ਤੇ ਇੱਥੇ ਕਿਵੇਂ ਆਏ ਸੀ ਅਬੋਹਰ?
ਇੱਥੇ ਮੈਰਿਜ ਤੇ ਆਏ ਸੀਗੇ ਜੀ।
ਤੇ ਹੁਣ ਕਿੱਥੇ ਜਾ ਰਹੇ ਹੋ?
ਹੁਣ ਇੱਥੇ ਜੀ ਫਾਜ਼ਿਲਕਾ ਜਾਵਾਂਗੇ, ਫਾਜ਼ਿਲਕਾ ਤੋਂ ਅੱਗੇ ਮੁਕਤਸਰ ਵਾਲੀ ਗੱਡੀ ਬੈਠਾਂਗੇ ਜੀ।
ਤੇ ਬੱਸਾਂ ਦੀ ਕੋਈ ਸੁਵਿਧਾ?
ਬੱਸਾਂ ਦਾ ਬੰਦ ਹੈ ਜੀ, ਬੱਸਾਂ ਕਹਿੰਦੇ ਨਹੀਂ ਚੱਲਣੀਆਂ ਜੀ। ਹਾਂਜੀ।
ਤੇ ਰੇਲਵੇ ਟਰੈਕ ਤੇ ਪਰ ਤੁਹਾਨੂੰ ਸੁਵਿਧਾ ਮਿਲੀ ਹੈ?
ਹਾਂਜੀ, ਇੱਥੇ ਮਾੜੀ ਰਾਹਤ ਜਿਹੀ ਮਿਲੀ ਹੈ ਵੀ ਕਹਿੰਦੇ ਵੀ ਜਾਊਗੀ ਗੱਡੀ 11:30 ਵਜੇ। ਤੇ ਫਿਰ ਅੱਗੋਂ ਫਿਰ ਮੁਕਤਸਰ ਵਾਲੀ ਮਿਲ ਜੂਗੀ ਸਾਨੂੰ ਫਾਜ਼ਿਲਕਾ ਤੇ।
ਠੀਕ ਹੈ। ਜਿਹੜਾ ਕਿ ਕਿਸਾਨੀ ਅੰਦੋਲਨ ਚੱਲ ਰਿਹਾ ਹੈ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ। ਉਹਦੇ ਬਾਰੇ ਜੀ ਹੁਣ ਸੜਕਾਂ ਦੇ ਬੈਠੇ ਆ ਸਾਰੇ ਜੀ, ਬੰਦ ਕਰੀ ਬੈਠੇ ਆ। ਇਸ ਕਰਕੇ ਹੀ ਬੱਸਾਂ ਬੁੱਸਾਂ ਬੰਦ ਹੋਈਆਂ ਪਈਆਂ ਜੀ। ਹਾਂਜੀ।
ਤੇ ਸਰਕਾਰ ਨੂੰ ਕੀ ਕਹੋਗੇ?
ਸਰਕਾਰ ਨੂੰ ਹੁਣ ਚਾਹੀਦਾ ਵੀ ਜ਼ਿਆਦਾ ਉਹਨਾਂ ਦੇ ਕੋਈ ਹੈਗੀਆਂ ਜਿਹੜੀਆਂ ਮੰਗਾਂ ਜ਼ਿਆਦਾ ਕਰੇ ਪੂਰੀ ਜਾਂ ਉਹਨਾਂ ਦਾ ਕੋਈ ਹੱਲ ਕਰੇ ਜੀ।
ਠੀਕ।
ਬੰਦ ਦੇ ਸੰਬੰਧ ਵਿੱਚ ਰੇਲਾਂ ਬਿਲਕੁਲ ਚੱਲ ਰਹੀਆਂ, ਸਵੇਰ ਤੋਂ ਚੱਲ ਰਹੀਆਂ। ਅਜੇ ਵੀ ਕੋਈ ਇਨਫੋਰਮੇਸ਼ਨ ਨਹੀਂ ਹੈ ਰੇਲ ਬੰਦ ਦੀ। ਸਾਰੀਆਂ ਆਲਰੇਡੀ ਰੇਲਾਂ ਬਿਲਕੁਲ ਸਹੀ ਟਾਈਮ ਤੇ ਜਾ ਰਹੀਆਂ।
ਜੀ, ਕਿਹੜੀ ਕਿਹੜੀ ਜਿਹੜੀਆਂ ਗੱਡੀਆਂ ਇਸ ਤੋਂ ਪਹਿਲਾਂ ਲੰਘ ਚੁੱਕੀਆਂ ਸਨ?
ਇਸ ਤੋਂ ਪਹਿਲੇ ਪੰਜ ਛੇ ਟ੍ਰੇਨਾਂ ਲੰਘ ਚੁੱਕੀਆਂ ਦਿੱਲੀ ਵਾਸਤੇ, ਹਰਿਦੁਆਰ ਵਾਸਤੇ, ਹੋਰ ਬਠਿੰਡਾ, ਗੰਗਾਨਗਰ ਸਾਰੇ ਦੇ ਜਾ ਰਹੀਆਂ ਗੱਡੀਆਂ।
ਜੀ।
ਪੰਜ ਛੇ ਟ੍ਰੇਨਾਂ ਸਵੇਰ ਦੀ ਜਾ ਚੁੱਕੀਆਂ ਨੇ। ਹੁਣ 11-12 ਵਜੇ ਦਾ ਟਾਈਮ ਹੈਗਾ ਜੀ, ਆਉਣਗੀਆਂ ਗੱਡੀਆਂ।
ਤੇ ਯਾਤਰੀ ਜਾ ਰਹੇ ਨੇ?
ਹਾਂਜੀ ਹਾਂਜੀ, ਯਾਤਰੀ ਕੁਛ ਜ਼ਿਆਦਾ ਨਹੀਂ ਹੈਗੇ, ਭਾਰਤ ਬੰਦ ਕਰਕੇ ਥੋੜ੍ਹੇ ਯਾਤਰੀ ਆ ਰਹੇ ਨੇ ਤੇ ਬਾਕੀ ਜਾ ਰਹੇ ਨੇ ਯਾਤਰੀ।
ਤੁਸੀਂ।